ਸਵਰਗੀ ਮਾਤਾ ਧਰਮ ਕੌਰ ਜੀ ਦੀ ਅੰਤਿਮ ਅਰਦਾਸ ਪਿੰਡ ਬੋਪਾਰਾਏ ਵਿਖੇ ਉਹਨਾਂ ਦੇ ਪਰਿਵਾਰ ਵੱਲੋਂ ਗੁਰੂ ਘਰ ਵਿਖੇ ਕਰਵਾਈ ਗਈ। ਸ੍ਰੀ ਸੁਖਮਨੀ ਸਾਹਿਬ ਦੇ ਭੋਗ ਪੈਣ ਉਪਰੰਤ ਕੀਰਤਨੀ ਜਥੇ ਨੇ ਸੰਗਤਾਂ ਨੂੰ ਰਸ ਭਿੰਨੀ ਗੁਰਬਾਣੀ ਨਾਲ ਜੋੜਿਆ। ਉਪਰੰਤ ਵੱਖ-ਵੱਖ ਰਾਜਨੀਤਿਕ ਆਗੂਆਂ, ਸੰਤ ਬਾਬਾ ਸੁਖਵਿੰਦਰ ਸਿੰਘ ਜੀ, ਗੁਰਦੁਆਰਾ ਸਿੰਘਾਂ ਸ਼ਹੀਦਾਂ ਡੇਰਾ ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਨੰਗਲ ਦੇ ਮੁੱਖ ਸੇਵਾਦਾਰ ਵੱਲੋਂ ਸ਼ਰਧਾ ਦੇ ਫੁੱਲ ਭੇਟਾ ਕਰਦਿਆਂ ਕਿਹਾ, ਮਾਤਾ ਜੀ ਮਿੱਠੜੇ ਤੇ ਮਿਲਣਸਾਰ ਸੁਭਾਅ ਦੇ ਸਨ। ਉਹਨਾਂ ਦੀ ਫੁਲਵਾੜੀ ਨੇ ਉਹਨਾਂ ਦਾ ਵਿਸ਼ਵ ਪੱਧਰ ਤੱਕ ਸਮਾਜ ਸੇਵੀ ਉਪਰਾਲੇ ਕਰਕੇ ਨਾਂ ਚਮਕਾਇਆ ਹੈ। ਇਸ ਮੌਕੇ ਪ੍ਰਿੰਸੀਪਲ ਹਲਕਾ ਇੰਚਾਰਜ ਫਿਲੌਰ ਮੱਖਣ ਸਿੰਘ ਖਹਿਰਾ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਫਿਲੌਰ ਦਾਰਾ ਸਿੰਘ ਰਾਏ, ਸਾਬਕਾ ਮਾਰਕੀਟ ਕਮੇਟੀ ਚੇਅਰਮੈਨ ਗੁਰਾਇਆ ਬਲਵਿੰਦਰ ਸਿੰਘ, ਇੰਦਰਜੀਤ ਸਿੰਘ ਤੇ ਇਲਾਕੇ ਦੀਆਂ ਹੋਰ ਵੀ ਸ਼ਖਸੀਅਤਾਂ ਅੰਤਿਮ ਅਰਦਾਸ ਵਿੱਚ ਪਹੁੰਚੀਆਂ। Doaba news 24 shan ਲਈ ਪਿੰਡ ਬੋਪਾਰਾਇਆ ਤੋਂ ਗੁਰਸ਼ਾਨ ਸਿੰਘ ਨਾਗੀ, ਮਨਪ੍ਰੀਤ ਸਿੰਘ ਮਜਾਰਾ ਦੀ ਵਿਸ਼ੇਸ਼ ਰਿਪੋਰਟ।
ਸਾਸ ਮਾਸ ਸਭ ਜੀਉ ਤੁਮਾਰਾ, ਤੂੰ ਮੈਂ ਸਦਾ ਪਿਆਰਾ। ਸਾਸ ਮਾਸ ਸਭ ਜੀਉ ਤੁਮਾਰਾ, ਤੁਮਾਰਾ। ਸਾਸ ਮਾਸ ਸਭ ਜੀਉ ਤੁਮਾਰਾ, ਤੂੰ ਮੈਂ ਸਦਾ ਪਿਆਰਾ। ਨਾਨਕ ਸਾਹਿਬ ਏਕ ਕਹਿਤ ਹੈ, ਸੱਚੇ ਪਦ ਧਿਆਣਾ। ਮੋਹਲਤ ਮੋਹਤ ਨ ਜਾਣਾ। ਹਮ ਆਦਮੀ ਹਾਂ ਇਕ ਦਮੀ, ਆਦਮੀ ਹਾਂ ਇਕ ਦਮੀ। ਮੋਹਤ ਨ ਜਾਣਾ। ਹਮ ਆਦਮੀ ਹਾਂ ਇਕ ਦਮੀ, ਹਮ ਆਦਮੀ।
ਨਾਮ ਖਸਮ ਕਾ ਚਿਤ ਨ ਕੀਆ, ਕਪਟੀ ਕਪਟ ਕਮਾਣਾ। ਜਮ ਦਵਾਰ ਕਾ ਪਕੜ ਚਲਾਇਆ, ਤਾਂ ਚਲਗਾ। ਕਿਛ ਸੁਣੀਐ, ਕਿਛ ਕਹੀਐ। ਕਿਛ ਸੁਣੀਐ, ਕਿਛ ਕਹੀਐ। ਬਾਲ ਰਹੇ ਹਮ ਰਹਿਣ ਨਾ ਪਾਏ। ਜੀਵਦਿਆਂ ਮਰ ਰਹੀਐ, ਜੀਵਦਿਆਂ ਮਰ ਰਹੀਐ। ਜਬ ਲਗ ਦੁਨੀਆ ਰਹੀਐ ਨਾਲ, ਕਿਛ ਸੁਣੀਐ, ਕਿਛ ਕਹੀਐ। ਬਾਲ ਰਹੇ ਹਮ ਰਹਿਣ ਨਾ ਜਾਣਾ। ਹਮ ਆਦਮੀ ਹਾਂ, ਇਕ ਦਮੀ ਹਮ ਆਦਮੀ ਹਾਂ, ਇਕ ਦਮੀ ਆਦਮੀ ਹਾਂ, ਇਕ ਦਮੀ ਹਮ ਆਦਮੀ ਹਾਂ, ਇਕ ਦਮੀ ਆਦਮੀ ਹਾਂ, ਇਕ ਦਮੀ। ਪਾਵਨ ਫਰਮਾਨ ਹੈ, ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ। ਸਾਡੇ ਪਾਸ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਸੁਖਵਿੰਦਰ ਸਿੰਘ ਸ਼ਹੀਦਾਂ ਸਿੰਘਾਂ ਤੋਂ ਸਾਡੇ ਕੋਲ ਪਹੁੰਚੇ ਹਨ। ਸੋ ਉਹਨਾਂ ਦਾ ਜਿਉ ਆਇਆਂ। ਸਤਿਗੁਰੂ ਜੀ ਦਾ ਪਵਿੱਤਰ ਪਾਵਨ ਫਰਮਾਨ ਹੈ, ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ। ਕੋਈ ਵਿਰਲੇ ਜਨ ਹਨ ਜਿਹੜੇ ਸੰਤਾਂ ਮਹਾਂਪੁਰਸ਼ਾਂ ਦੀ ਸ਼ਰਨ ਪੈਂਦੇ ਹਨ। ਸਤਿਗੁਰੂ ਜੀ ਦਾ ਫਰਮਾਨ ਹੈ, ਜਾਂ ਕੀ ਸ਼ਰਨ ਪਿਆਸ ਪਾਈ। ਜੋ ਉਹਨਾਂ ਦੀ ਸ਼ਰਨੀ ਪੈ ਜਾਂਦੇ ਹਨ, ਫਿਰ ਉਹਨਾਂ ਨੂੰ ਭਟਕਣ ਦੀ ਕਿਤੇ ਲੋੜ ਨਹੀਂ। ਸਤਿਗੁਰੂ ਜੀ ਦਾ ਪਵਿੱਤਰ ਪਾਵਨ ਸ਼ਬਦ ਆਪ ਜੀ ਸਰਵਣ ਕਰ।
ਬਲ ਮਲਨਾ ਊਪਰ ਬਦਨਾ ਊਪਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੇ ਪਾਵਨ ਬਚਨ ਹੈ, ਜਿਹਾ ਚਿਤ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸਦੇ ਚ ਜਾਵੇ ਲਿਖੇ ਪਾਤਸ਼ਾਹ। ਅੱਜ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਰੋਸ਼ਨ ਲਾਲ ਜੀ ਰੋਸ਼ੀ, ਉਹਨਾਂ ਦੇ ਪੂਜਨੀਕ ਮਾਤਾ ਧਰਮ ਕੌਰ ਜੀ, ਜੋ ਸਵਾਸਾਂ ਵਿੱਚੋਂ ਦੁਨੀਆ ਤੋਂ ਹੋ ਗਏ ਹੈ, ਕੁਝ ਦਿਨ ਪਹਿਲਾਂ ਪਰਿਵਾਰ ਨੂੰ ਸਦੀਵੀ ਵਿਛੋੜਾ ਦੇ ਗਏ। ਉਹਨਾਂ ਦੀ ਅੰਤਿਮ ਅਰਦਾਸ ਨੂੰ ਮੁੱਖ ਰੱਖ ਕੇ ਅੱਜ ਸਮੁੱਚਾ ਇਲਾਕਾ ਉਹਨਾਂ ਦੇ ਇਸ ਦੁੱਖ ਭਰੇ ਸਮਾਗਮ 'ਚ ਹਾਜ਼ਰੀ ਭਰਨ ਵਾਸਤੇ ਵਿਖੇ ਜਾ ਵੀ ਸ਼ਾਮਲ ਹੋਇਆ। ਸੋ ਮੈਂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਪਾਤਸ਼ਾਹ ਮਾਤਾ ਧਰਮ ਕੌਰ ਜੀ, ਜਿਨ੍ਹਾਂ ਨੇ ਇਹੋ ਜਿਹੇ ਅੱਛੇ ਸਪੂਤਾਂ ਨੂੰ ਜਨਮ ਦਿੱਤਾ, ਜਿਨ੍ਹਾਂ ਦਾ ਬੇਟਾ ਅੱਜ ਮਾਰਕੀਟ ਕਮੇਟੀ ਜੋ ਕਿ ਮੰਡੀ ਬੋਰਡ ਦਾ ਚੇਅਰਮੈਨ ਫਿਲੌਰ ਦਾ ਬਤੌਰ ਸੇਵਾ ਨਿਭਾ ਰਿਹਾ, ਅੱਜ ਉਸ ਪਰਿਵਾਰ ਨੂੰ ਜੋ ਵੱਡਾ ਘਾਟਾ ਪਿਆ ਹੈ, ਨਾ ਪੂਰਾ ਹੋਣ ਵਾਲਾ। ਮਾਪਿਆਂ ਦਾ ਘਾਟਾ ਜਿਹੜਾ ਕਦੇ ਵੀ ਪੂਰਾ ਨਹੀਂ ਕੀਤਾ ਜਾ ਸਕਦਾ। ਜੋ ਕਿ ਉਹ ਸ਼ਾਇਰ ਵੀ ਲਿਖਦਾ ਹੈ, ਉਹ ਕੀ ਲਿਖਦਾ, ਮਹਾਰਾਜ ਬਚਨ ਕਰਦੇ ਹਨ, ਮਾਂ ਜਿਹਾ ਘਣਛਾਵਾਂ ਬੂਟਾ ਮੈਨੂੰ ਕਿਧਰੇ ਨਜ਼ਰ ਨਾ ਆਵੇ, ਜਿਹ ਤੋਂ ਲੈ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਇਹ ਦੁਨੀਆ ਦੇ ਸਾਰੇ ਬੂਟੇ ਜੜ ਸੁੱਕਿਆਂ ਸੁੱਕ ਜਾਂਦੇ, ਮਾਂ ਹੈ ਇੱਕ ਐਸਾ ਬੂਟਾ ਜਿਹੜਾ ਫਲ ਸੁੱਕਿਆਂ ਸੁੱਕ ਜਾਵੇ। ਉਹ ਬੂਟਾ ਹੈ ਜਿਹੜਾ ਫਲ ਦੇ ਸੁੱਕਣ ਨਾਲ ਸੁੱਕ ਜਾਂਦਾ। ਤੇ ਮੈਨੂੰ ਪਤਾ ਲੱਗਾ ਕਿ ਉਹਨਾਂ ਦੇ ਜਵਾਨ ਪੁੱਤਰ ਤੇ ਨੂੰਹ ਕੁਝ ਸਮਾਂ ਪਹਿਲਾਂ ਪਰਿਵਾਰ ਨੂੰ ਸਦੀਵੀ ਵਿਛੋੜਾ ਦੇ ਗਿਆ ਸੀ। ਉਹਦੇ ਗਮ ਵਿੱਚ, ਉਹਦੇ ਝੋਰੇ ਵਿੱਚ ਹੀ ਮਾਂ ਜਿਹੜੀ ਸੀ ਅੱਜ ਉਹ ਆਪਣੀ ਆਰਜ਼ੀ ਧੋ ਕੇ ਗਈ ਹੈ। ਮੈਂ ਅਰਦਾਸ ਕਰਦਾ ਕਿ ਕਿਸੇ ਵੀ ਮਾਪਿਆਂ ਦਾ ਜਿਹੜਾ ਜਵਾਨ ਪੁੱਤ ਹੈ, ਉਹਨਾਂ ਦੇ ਹੁੰਦਿਆਂ ਨਾ ਦੁਨੀਆ ਤੋਂ ਜਾਵੇ। ਮਾਲਕ ਅੱਗੇ ਅਰਦਾਸ ਕਰਦਾ ਤੇ ਮਾਤਾ ਜੀ ਲਈ ਅਰਦਾਸ ਕਰਦਾ ਕਿ ਮਹਾਰਾਜ ਉਹਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਣ, ਪਰਿਵਾਰ ਨੂੰ ਭਾਣਾ ਮੰਨਣ ਦੀ ਬਲ ਬੁਸਮਤ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।